ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਜੁੜੀ ਹੋਈ ਹੈ ਇੱਕ ਸ਼ਰਾਬੀ ਡਰਾਈਵਰ ਦੇ ਨਾਲ। ਸੋ ਦੱਸ ਦਈਏ ਕਿ ਸ਼ਰਾਬੀ ਡਰਾਈਵਰ 10 ਕਿਲੋਮੀਟਰ ਚਲਾਉਂਦਾ ਰਿਹਾ ਗਲਤ ਸਾਈਡ ਗੱਡੀ, ਮੋਟਰਸਾਈਕਲ ਸਵਾਰ ਨੂੰ ਕੁਚਲਿਆ। ਸੋ ਉਸ ਦੀ ਲਾਈਵ ਵੀਡੀਓ ਸਾਹਮਣੇ ਆਈ ਹੈ। ਸੋ ਦਿਖਾਵਾਂਗੇ ਤੁਹਾਨੂੰ ਅਤੇ ਦੱਸਾਂਗੇ ਇਹਦੀ ਅਸਲ ਸੱਚਾਈ ਕੀ ਹੈ। ਸੋ ਦੱਸ ਦਈਏ ਕਿ ਬਰਨਾਲੇ ਵਿੱਚ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਓਵਰ ਬ੍ਰਿਜ ਤੇ ਇੱਕ ਸ਼ਰਾਬੀ ਟਰੱਕ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ, ਜਿਸ ਦੇ ਉੱਤੇ ਟਰੱਕ ਭਰਿਆ ਭਰਾਇਆ ਮੋਟਰਸਾਈਕਲ ਸਵਾਰ ਦੇ ਉੱਤੇ ਡਿੱਗ ਗਿਆ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਬਰਨਾਲਾ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਰਾਬੀ ਟਰੱਕ ਡਰਾਈਵਰ ਪਿਛਲੇ 10 ਕਿਲੋਮੀਟਰ ਤੋਂ ਹੀ ਗਲਤ ਦਿਸ਼ਾ ਵਿੱਚ ਗੱਡੀ ਚਲਾ ਰਿਹਾ ਸੀ। ਪੁਲਿਸ ਨੇ ਬੜੀ ਮੁਸ਼ੱਕਤ ਨਾਲ ਮ੍ਰਿਤਕ ਮੋਟਰਸਾਈਕਲ ਸਵਾਰ ਦੀ ਲਾਸ਼ ਨੂੰ ਟਰੱਕ ਹੇਠੋਂ ਕੱਢ ਕੇ ਬਰਨਾਲੇ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ। ਮ੍ਰਿਤਕ ਦੀ ਪਹਿਚਾਣ ਮਨਪ੍ਰੀਤ ਸਿੰਘ ਵਾਸੀ ਪਿੰਡ ਭੱਠਲ, ਜ਼ਿਲ੍ਹਾ ਬਰਨਾਲਾ ਵਜੋਂ ਹੋਈ ਹੈ। ਘਟਨਾ ਦੀ ਲਾਈਵ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਇੱਕ ਮੋਟਰਸਾਈਕਲ ਡਿੱਗਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਫਤੀਸ਼ੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਸਪਾਲ ਸਿੰਘ ਵੱਲੋਂ ਇੱਕ ਟਰੱਕ ਚਲਾਇਆ ਜਾ ਰਿਹਾ ਸੀ, ਜਿਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ। ਉਹਨਾਂ ਦੱਸਿਆ ਕਿ ਘਟਨਾ ਨੈਸ਼ਨਲ ਹਾਈਵੇ ਤੇ ਵਾਪਰੀ ਹੈ। ਫਿਲਹਾਲ ਇੱਕ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਟਰੱਕ ਦੇ ਹੇਠਾਂ ਦੱਬਿਆ ਗਿਆ, ਜਿਸ ਨੂੰ ਜੇਸੀਬੀ ਮਸ਼ੀਨ ਬੁਲਾ ਕੇ ਬਾਹਰ ਕੱਢਿਆ ਗਿਆ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸੰਬੰਧੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੋਸਤੋ, ਜੇਕਰ ਦੇਖਿਆ ਜਾਵੇ ਕਿ ਪ੍ਰਸ਼ਾਸਨ ਦੀ ਢਿੱਲ ਕਾਰਨ ਹੀ ਇਹ ਹਾਦਸਾ ਵਾਪਰਿਆ। ਜੇਕਰ ਪ੍ਰਸ਼ਾਸਨ ਨਾਕੇ ਲਾ ਕੇ ਇਹਨਾਂ ਨੂੰ ਛੱਡ ਦਿੰਦਾ ਹੈ ਅਤੇ ਉੱਥੇ ਹੀ ਇਹ ਨਸ਼ੇ ਵਿੱਚ ਗੱਡੀ ਚਲਾਉਂਦੇ ਨੇ, ਜਿਸ ਦੇ ਕਾਰਨ ਇੱਕ ਬੇਕਸੂਰ ਨੌਜਵਾਨ ਟਰੱਕ ਦੀ ਬਲੀ ਚੜ੍ਹ ਗਿਆ, ਜਿਸ ਦੀ ਲਾਈਵ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਕਾਰ ਚਾਲਕ ਇਸ ਦੀ ਵੀਡੀਓ ਬਣਾਉਂਦਾ ਆ ਰਿਹਾ ਸੀ ਪਿਛਲੇ 10 ਕਿਲੋਮੀਟਰ ਤੋਂ, ਜੋ ਕਿ ਟਰੱਕ ਵਾਲਾ ਹੈ, ਉਹ ਰੋਂਗ ਸਾਈਡ ਤੇ ਚੱਲ ਰਿਹਾ ਸੀ, ਜਿਸ ਦੇ ਕਾਰਨ ਉਹ ਡਿੱਗ ਡੋਲੇ ਖਾਂਦੇ ਹੋਏ ਬ੍ਰਿਜ ਦੇ ਉੱਪਰ ਚੜ੍ਹਦਾ ਹੈ ਅਤੇ ਉੱਥੇ ਹੀ ਕੁਝ ਦੇਰ ਬਾਅਦ ਇੱਕ ਮੋਟਰਸਾਈਕਲ ਸਵਾਰ ਆਪਣੇ ਸਾਈਡ ਤੇ ਜਾ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਗੱਡੀ ਪਲਟ ਜਾਂਦੀ ਹੈ, ਜਿਸ ਦੇ ਕਾਰਨ ਉਹ ਨੌਜਵਾਨ ਟਰੱਕ ਦੇ ਹੇਠਾਂ ਹੀ ਦੱਬ ਜਾਂਦਾ ਹੈ। ਹੁਣ ਪੁਲਿਸ ਦੇ ਜਾਣਕਾਰੀ ਮੁਤਾਬਿਕ ਨੌਜਵਾਨ ਦੀ ਲਾਸ਼ ਨੂੰ ਜੇਸੀਬੀ ਮਸ਼ੀਨ ਦੀ ਮਦਦ ਨਾਲ ਕੱਢਿਆ ਗਿਆ ਹੈ, ਜਿਸ ਤੋਂ ਬਾਅਦ ਲਾਸ਼ ਨੂੰ ਬਰਨਾਲੇ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਮ੍ਰਿਤਕ ਦੀ ਪਹਿਚਾਣ ਮਨਪ੍ਰੀਤ ਸਿੰਘ ਵਾਸੀ ਪਿੰਡ ਭੱਠਲ, ਜ਼ਿਲ੍ਹਾ ਬਰਨਾਲਾ ਵਜੋਂ ਹੋਈ ਹੈ। ਘਟਨਾ ਦੀ ਲਾਈਵ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਇੱਕ ਮੋਟਰਸਾਈਕਲ ਡਿੱਗਦਾ ਨਜ਼ਰ ਆ ਰਿਹਾ ਹੈ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇੱਕ ਨਸ਼ੇ ਨੇ ਕਿਸੇ ਦੇ ਜਵਾਨ ਪੁੱਤ ਦੀ ਜਾਨ ਲੈ ਲਿੱਤੀ ਅਤੇ ਉਸ ਦੇ ਮਾਪੇ ਨੇ ਕੀ ਸੁਪਨੇ ਸਜਾਏ ਹੋਣਗੇ ਆਪਣੇ ਪੁੱਤ ਨੂੰ ਲੈ ਕੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਪੁੱਤ ਦੀ ਇਸ ਤਰ੍ਹਾਂ ਰੋਡ ਦੇ ਉੱਤੇ ਮੌਤ ਆ ਜਾਣੀ ਹੈ। ਸਹੀ ਕਿਹਾ ਕਿਸੇ ਨੇ ਕਿ ਰੱਬ ਦਿਆਂ ਰੰਗਾਂ ਨੂੰ ਕੋਈ ਨਹੀਂ ਜਾਣਦਾ, ਕਿਵੇਂ ਇੱਕ ਟਰੱਕ ਵਾਲਾ ਇੱਕ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੰਦਾ ਹੈ। ਜੇਕਰ ਦੇਖਿਆ ਜਾਵੇ ਤਾਂ 10 ਕਿਲੋਮੀਟਰ ਤੱਕ ਉਹ ਟਰੱਕ ਇਦਾਂ ਹੀ ਆ ਰਿਹਾ ਸੀ, ਉੱਥੇ ਵੀ ਕੋਈ ਇਦਾਂ ਦਾ ਹਾਦਸਾ ਨਹੀਂ ਵਾਪਰਿਆ, ਪਰ ਜਦੋਂ ਹੀ ਉਹ ਬ੍ਰਿਜ ਦੇ ਉੱਤੇ ਟਰੱਕ ਚੜ੍ਹਨ ਲੱਗਿਆ ਤਾਂ ਇੱਕ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸੀ, ਉਸ ਦੇ ਉੱਤੇ ਇਹ ਟਰੱਕ ਡਿੱਗ ਜਾਂਦਾ ਹੈ, ਸੋ ਜਿਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਮ੍ਰਿਤਕ ਦੀ ਪਹਿਚਾਣ ਮਨਪ੍ਰੀਤ ਸਿੰਘ ਬਰਨਾਲੇ ਵਜੋਂ ਹੋਈ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਦਾਂ ਦੇ ਡਰਾਈਵਰਾਂ ਬਾਰੇ ਕੀ ਕਹਿਣਾ ਹੈ ਜੋ ਕਿ ਓਵਰ ਨਸ਼ਾ ਕਰਕੇ ਗੱਡੀਆਂ ਚਲਾਉਂਦੇ ਨੇ? ਸੋ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਓਕੇ।
ਆ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ।
ਚਲੋ ਠੀਕ ਆ, ਠੀਕ ਆ।
ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ।
Okay, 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 okay.
ਇਹਨੇ ਗੱਡੀ ਕੱਢੀ।
ਓਕੇ।
ਠੀਕ ਆ।
ਆਪਾਂ ਤਾਂ ਮਗਰ ਹੀ ਰੱਖ ਲੈਂਦੇ।
ਨਹੀਂ, ਮਗਰ ਰੱਖ, ਭੈਣ ਚੋ ਮਾਰੂ ਕਿਸੇ ਨੂੰ ਯਾਰ।
ਮਾਰੂਗੇ ਜੀ, ਦੇਖ ਲਓ, ਦੇਖ ਲਓ ਕਰਾਂ ਇਹ ਤਾਂ ਇਹ ਭੈਣ ਦਾ ਯਾਰ ਕੀ ਆ ਨਾ।
ਇਹ ਮੇਰਾ ਨਾ ਨੀਂਦਰ ਆ ਗਿਆ।
ਨਾ ਨਾ, ਇਹਨੇ ਕੋਈ ਨਸ਼ਾ ਕੀਤਾ ਹੋਇਆ ਬਾਈ।
ਟੱਬਰੋਂ।
ਓਏ ਲੈ ਰੋਕੇ ਨੂੰ।
ਮੈਂ ਫੋਨ ਕਰਦਾ 110 ਤੇ ਉਹਦੇ ਤੇ, ਇਹਦੀ ਗੱਲ ਕੀ ਹੈ?
ਆ ਬਈ ਬਰਨਾਲਾ ਵਾਲਾ ਪੁਲ ਆ ਜਿਹੜਾ ਹੰਡਾਏ ਵਾਲਾ, ਸਹਿਣੀ ਨੂੰ ਮੁੜਦੀ ਆ ਜਿਹੜੀ ਆਪਣੀ ਤਾਂ ਦੀ ਉੱਤੋਂ ਦੀ, ਉਹਦੇ ਤੇ ਆ ਟਰੱਕ ਵਾਲੇ ਨੇ ਆ ਥੱਲੇ ਲੈ ਲਿਆ ਮੁੰਡਾ। ਨਾ ਤਾਂ ਮੋਟਰਸਾਈਕਲ ਦਾ ਪਤਾ ਲੱਗ ਰਿਹਾ ਵੀ ਕਿੱਥੋਂ ਦਾ ਮੋਟਰਸਾਈਕਲ, ਨੰਬਰ ਕਿਹੜਾ ਗਾ। ਤੇ ਜਮਾ ਫੇਹ ਤਾਂ ਜਮਾ ਥੱਲੇ ਬਈ, ਪਤਾ ਹੀ ਨਹੀਂ ਲੱਗ ਰਿਹਾ। ਉਹ ਥੱਲੇ ਪਿਆ ਬੰਦਾ ਇੱਥੇ, ਦੀਂਹਦਾ ਹੀ ਨਹੀਂ ਗਾ, ਜਮਾ ਮਾਰਤਾ ਇਹਦੇ ਵਿੱਚ ਆ ਥੱਲੇ, ਉਹ ਜਮਾ ਹੀ ਮਾਰਤਾ ਉਹਨੇ। ਗੱਡੀ ਤੇਜ਼ ਸੀ, ਮੋੜ ਇਹ ਤੋਂ ਪੈਂਦਾ ਜਿਵੇਂ ਇੱਕੇ ਦਮ ਆਹ।